ਦਿੱਤੀਆਂ ਨੇ ਜੀ ਖੇਤਪਾਲ ਨੇ ਬਰਕਤਾਂ ਦਿੱਤੀਆਂ ਨੇ।
ਹਾਂ ਵੀ ਪੁੱਤ, ਇਹ ਗੱਲ ਦੱਸੀ, ਇੱਧਰ ਝਾਕ ਮੇਰੇ ਨੇ, ਇੱਥੇ ਤਾਂ ਹੁਣ ਅੱਗ ਹੀ ਚੱਲੂਗੀ। ਮੇਰੀ ਸੁਣ ਗੱਲ, ਇੱਧਰ ਅੱਖਾਂ 'ਚ ਅੱਖਾਂ ਪਾ ਕੇ ਪੁੱਛ ਲੈ। ਪਹਿਲਾਂ ਦੱਸ, ਖੇਤਰਪਾਲ ਦੀ ਸੇਵਾ ਚੱਲ ਆਪਣੇ ਮੇਰੇ ਤਰ੍ਹਾਂ ਕਮਲਿਆਂ ਤੇਰਾ ਸਿਰ ਕੌਣ ਘੁਮਾਉਂਦਾ ਜਿਵੇਂ ਮੈਂ ਘੁਮਾਈ ਜਾਂਦਾ ਹੈ? ਤੇ ਡੈਡੀ ਸੇਵਾ ਮਾਤਾ ਦੀ ਵੀ ਚੱਲਦੀ ਹੈ, ਮਾਤਾ ਕਾਲਕਾ ਦੀ, ਪੀਰ ਨਗਾਹੇ ਵਾਲੇ ਦੀ ਨਹੀਂ, ਮਾਤਾ ਮਸਾਣੀ ਦੀ ਹੈਗੀ ਆ। ਚੱਲ
ਹੋ ਰਾਮਸਰ ਵਿੱਚ ਉਹਦਾ ਸੋਹਣਾ ਦਰਬਾਰ ਹੈ,
ਸਾਰੇ ਵਿੱਚ ਉਹਦਾ ਸੋਹਣਾ ਦਰਬਾਰ ਏ।
ਸੰਗਤ ਦਰਾਂ ਤੇ ਉਹਦੇ ਆਉਂਦੀ ਬੇਸ਼ੁਮਾਰ ਹੈ,
ਸੰਗਤ ਦਰਾਂ ਤੇ ਉਹਦੇ ਆਉਂਦੀ ਬੇਸ਼ੁਮਾਰ।
ਸੰਗਤ ਦਰਾਂ ਤੇ ਉਹਦੇ ਆਉਂਦੀ ਬੇਸ਼ੁਮਾਰ ਹੈ।
ਸੰਗਤ ਦਰਾਂ ਤੇ ਉਹਦੇ ਆਉਂਦੀ ਬੇਸ਼ੁਮਾਰ।
ਜਿਨ੍ਹਾਂ ਨੇ ਭਰੋਸਾ ਰੱਖਿਆ ਹੈ ਮੇਰੇ ਬਾਬੇ ਉੱਤੇ, ਜਿਨ੍ਹਾਂ ਨੇ ਭਰੋਸਾ ਰੱਖਿਆ ਹੈ ਮੇਰੇ ਬਾਬੇ ਉੱਤੇ, ਪਾਈਆਂ ਮੁਰਾਦਾਂ ਮਿੱਠੀਆਂ ਨੇ ਜੀ ਮੇਰੇ ਬਾਬੇ ਨੇ ਬਰਕਤਾਂ ਦਿੱਤੀਆਂ ਨੇ ਜੀ ਖੇਤਪਾਲ ਨੇ ਬਰਕਤਾਂ ਦਿੱਤੀਆਂ ਨੇ ਜੀ ਮੇਰੇ ਬਾਬੇ ਨੇ ਬਰਕਤਾਂ ਦਿੱਤੀਆਂ ਨੇ।
ਭਰਾ ਮੇਰਾ, ਇੱਕ ਮੈਨੂੰ ਗੱਲ ਦੱਸ, ਘਰ ਦੀ ਤੇਰੀ ਢਿੱਲੀ ਵੀ ਹੋ ਗਈ ਸੀ? ਹੈ, ਹੋ ਗਈ ਸੀ ਇੱਕ ਵਾਰੀ? ਸੱਚ ਦੱਸੀ, ਝੂਠ ਨਾ ਮਾਰੀ ਪਾਉਣ ਦੇ ਵਿੱਚ, ਠੀਕ ਆ? ਪੁੱਤ ਹੋ ਜੂਗਾ ਤੇਰੇ। ਇੱਕੀ ਦਿਨ ਨੰਗੇ ਪੈਰੀ ਦੋਵਾਂ ਜੀਆਂ ਨੇ ਜਾ ਕੇ ਲੱਸੀ ਪਾਉਣੀ ਤੇ ਇੱਕ ਜਾ ਗੁਰੂ ਘਰ ਬਲਬ ਚੜਾ ਦੀ, ਆਖ ਲੈ ਬਾਬਾ ਤੇਰੇ ਘਰੇ ਚਾਨਣ ਕਰਦਾ, ਤੂੰ ਮੇਰੇ ਘਰੇ ਕਰ ਜਾ। ਕੋਈ ਪੱਟ ਨਹੀਂ ਤੇ ਕੋਈ ਲੇਲਾ ਨਹੀਂ। ਜੇ ਨਾ ਪੁੱਤ ਖੇਡੇ, ਕਹਿ ਸਾਹ ਦਾ ਪੁੱਤ ਤੂੰ ਹੀ ਫਿਰਦਾ ਸੀ।
ਹੋ ਫਕੀਰਾਂ ਦੀ ਪਾਹੁਣ ਅੱਲਾ ਅੱਲਾ ਕਹਿੰਦੀ ਐ ਜੀ, ਅੱਲਾ ਅੱਲਾ ਕਹਿੰਦੀ ਐ, ਖੇਤ ਪਾਲ ਬਾਵੇ ਦੀ ਧਮਾਲ ਪੈਂਦੀ ਐ, ਖੇਤ ਪਾਲ ਬਾਵੇ ਦੀ ਧਮਾਲ ਪੈਂਦੀ ਐ, ਖੇਤ ਪਾਲ ਬਾਵੇ ਦੀ ਧਮਾਲ ਪੈਂਦੀ ਐ।
ਬਹਿ ਪੁੱਤ ਮੱਥਾ ਟੇਕ ਕੇ। ਗਾਉਂਡਰ ਸਾਹਿਬ, ਗਾਉਂਡਰ ਸਾਹਿਬ ਸੁੱਖੀ ਬਹਾਦਰ ਕਿਹੜਾ, ਉਹਨੂੰ ਕਹਾ ਤਿੰਨ ਕਿਲੋ ਬਰਫੀ ਮਾਤਾ ਦੀ। ਅੱਜ ਹੀ ਪੁੱਤ ਤੇਰਾ ਕੇਸ ਨਿਬੇੜਿਆ, ਖੜੇ ਪੈਰਾਂ ਦਾ ਸੀ ਬਾਬਾ, ਸਜ਼ਾ ਹੋਊਗੀ, ਚੋਰੀ ਦਾ ਕੇਸ ਸੀ ਉੱਤੇ ਹੋਈ।
ਹਾਂ ਕਰਨ ਨਾਲ ਹੀ ਸੀ ਐਵੇਂ ਆ। ਕਿੰਨਾ ਟਾਈਮ ਪਹਿਲਾਂ ਫੋਨ ਲਾਇਆ ਸੀ? ਮੈਂ ਬੋਦੀ ਵਾਲੇ ਸੀ ਜਦੋਂ ਰਾਜੀਨਾਮਾ ਹੋਣਾ ਸੀ। ਕਿੰਨਾ ਟਾਈਮ ਪਹਿਲਾਂ ਫੋਨ ਲਾਇਆ ਸੀ ਮੈਨੂੰ? ਅੱਧਾ ਘੰਟਾ। ਕੀ ਆਂਦੇ ਸੀਗੇ? ਸੋਡੇ ਦੀ ਪਾਵਾਂਗੇ। ਪਹਿਲਾਂ ਗੱਲ ਇਹ ਦੱਸ, ਮੋਟਰਸਾਈਕਲ ਦੀ ਪੁੱਛ ਲਈ ਸੀ ਬਾਬਾ ਦਸ ਪਾ ਦੇ, ਦਸ ਕਿੱਥੋਂ ਮਿਲਿਆ? ਕਿੱਥੋਂ ਗਿਆ ਸੀ? ਹਾਂ, ਮੋਟਰਸਾਈਕਲ ਚੋਰੀ ਦਾ ਸੀ? ਹਾਂ, ਨਜਾਇਜ਼ ਤਾਂ ਨਹੀਂ ਕਹੀ ਜਾਂਦਾ। ਤੜਕੇ ਬੱਲਿਓ ਐ ਕਰੋ, ਬੋਧੀ ਵਾਲੇ ਤਿੰਨ ਕਿਲੋ ਬਰਫੀ ਜਾਣੀ ਚਾਹੀਦੀ, ਉਹ ਵੀ ਦੁੱਧ ਵਾਲੀ। ਉਹ ਤੁਸੀਂ ਹਿਸਾਬ ਲਾ ਲਓ ਕਿੰਨੇ ਦੀ ਬਣ ਗਈ। ਠੀਕ ਆ, ਨਾ ਪੱਠ ਹੋਵੇ ਤਾਂ ਆਪਾਂ ਬਰਫੀ ਤੋਂ ਕੰਮ ਲੈ ਲਈਦਾ ਮਾਤਾ ਦਾ। ਠੀਕ ਆ, ਚੱਲ ਬਾਈ।
ਹੋਏ ਅਲਖ ਨਿਰੰਜਨ ਕਹਿ ਕੇ ਪੁੜੀਆਂ ਦਿੰਦਾ ਰਾਖ ਦੀਆਂ। ਉਹ ਕੀ ਕੀ ਸਿਫਤਾਂ ਕਰਦਿਆਂ ਧੂਣੇ ਵਾਲੇ ਸਾਧ ਦੀਆਂ, ਕੀ ਕੀ ਸਿਫਤਾਂ ਕਰਦਿਆਂ ਧੂਣੇ ਵਾਲੇ ਸਾਧ ਦੀਆਂ, ਕੀ ਕੀ ਸਿਫਤਾਂ ਕਰਦਿਆਂ ਧੂਣੇ ਵਾਲੇ ਸਾਧ।
ਦੀਆਂ।
ਹੋਏ ਅਲਖ ਨਿਰੰਜਨ ਕਹਿ ਕੇ ਪੁੜੀਆਂ ਦਿੰਦਾ ਰਾਖ ਦੀਆਂ, ਅਲਖ ਨਿਰੰਜਨ ਕਹਿ ਕੇ ਪੁੜੀਆਂ ਦਿੰਦਾ ਰਾਖ ਦੀਆਂ, ਕੀ ਕੀ ਸਿਫਤਾਂ ਕਰਦਿਆਂ ਧੂਣੇ, ਕੀ ਕੀ ਸਿਫਤਾਂ ਕਰਦਿਆਂ ਧੂਣੇ ਵਾਲੇ, ਉਹ ਕੀ ਕੀ ਸਿਫਤਾਂ ਕਰਦਿਆਂ ਧੂਣੇ ਵਾਲੇ ਸਾਧ ਦੀਆਂ।
ਧੂਣੇ ਵਾਲੇ ਸਾਧ ਦੀਆਂ, ਸਾਧ ਦੀਆਂ।
ਇੱਕ ਹੋਰ ਪੁੱਛ, ਮੇਰੀ ਭੈਣ ਮੁੱਠੀ ਦੇ ਵਿੱਚ ਦਸ ਰੁਪਏ ਲੈ ਕੇ ਬੈਠੀ ਆ, ਕਹਿੰਦੀ ਮੈਂ ਵੀ ਫਿਰ ਬਾਬੇ ਤੋਂ ਪੁੱਛ ਕੇ ਹੀ ਜਾਣਾ। ਘਰ ਦੇ ਵਿੱਚ ਪੀਰ ਪਾਤਸ਼ਾਹ ਦੀ ਸੇਵਾ ਚੱਲਦੀ ਆ, ਕਹਿੰਦਾ ਆਏ ਓਏ ਕਾਲਕਾ ਦੀ ਸੇਵਾ ਵੀ ਜ਼ਰੂਰ ਹੈਗੀ ਆ। ਤੇ ਮੈਡਲ ਨਹੀਂ ਜਿੱਤ ਕੇ ਲਿਜਾਣਾ। ਜੇ ਮਾਤਾ ਹੈਗੀ ਆ, ਚਿੱਤ 'ਚ ਨਾ ਸੋਚ, ਇੱਥੇ ਆ ਤੇ ਫਿਰ ਤੈਨੂੰ ਮੈਂ ਦੱਸੂ ਤੁਹਾਡੀ ਗੱਦੀ ਦੀ ਘੁੰਡੀ ਕੀ ਪਈ ਖੜੀ। ਚੱਲ ਬਾਬਾ ਜੀ ਆਪ।
ਹੋ ਜਦ ਨਾਲ ਤਾਂ ਡਲੀ ਫੀਮ ਦੀ ਲਾਉਣੀ ਪੈਂਦੀ ਐ। ਹੋ ਬਾਬਾ ਮੇਰਾ ਅਮਲੀ ਸੈਂਟ ਪਿਆਉਣੀ ਪੈਂਦੀ ਐ, ਬਾਬਾ ਮੇਰਾ ਅਮਲੀ ਸੈਂਟ ਪਿਆਉਣੀ ਪੈਂਦੀ ਐ, ਬਾਬਾ ਮੇਰਾ ਅਮਲੀ ਸੈਂਟ ਪਿਆਉਣੀ ਪੈਂਦੀ ਐ, ਬਾਬਾ ਮੇਰਾ ਅਮਲੀ ਸੈਂਟ ਪਿਆਉਣੀ ਪੈਂਦੀ ਐ। ਬਾਬਾ ਖੰਗ ਫੀਮ ਦਾ ਬੋਲਾ ਤੂੰ ਤਾਂ ਹੋਇਆ ਫਿਰਦਾ ਬੋਲਾ,
ਗੋਲਾ ਬਾਬਾ ਹੋਇਆ ਫਿਰਦਾ ਗੋਲਾ,
ਅੱਖਾਂ ਫੀਮ ਦਾ ਗੋਲਾ ਤੂੰ ਹੋਇਆ ਫਿਰਦਾ ਬੋਲਾ।
ਹਾਂ ਭੈਣੇ, ਗੱਦੀ ਦੀ ਸੇਵਾ ਆਪਣੇ ਘਰੇ ਹੀ ਚੱਲਦੀ ਹੈ। ਵੈਸੇ ਸੇਵਾ ਮਾਤਾ ਕਾਲਕਾ ਦੀ। ਤੁਹਾਡੇ ਢਿੱਲਾ ਕੌਣ ਰਹਿੰਦਾ? ਦਵਾ ਨੂੰ ਦਵਾ ਕਿਹਨੂੰ ਪੈਂਦਾ? ਬੰਦਾ ਕਿਹਨੂੰ ਦਿੰਦਾ? ਤੇ ਜਿਹੜੀ ਜਨਾਨੀ ਹੈ ਗੇੜੇ ਮਾਰਦੀ ਹੈ, ਮੈਂ ਖਿੱਚ ਕੇ ਲਿਆਉਣਾ ਮੈਂ ਕੌਣ ਆ?
ਹੱਥਾਂ ਕੇ ਫੀਮ ਦਾ ਗੋਲਾ ਬਾਬਾ ਹੋਇਆ ਫਿਰਦਾ ਬੋਲਾ।
ਦਾ ਗੋਲਾ ਬਾਬਾ ਹੋਇਆ ਫਿਰਦਾ ਗੋਲਾ।
ਅੱਗਾ ਫੀਮ ਦਾ ਗੋਲਾ, ਤੂੰ ਤਾਂ ਹੋਇਆ ਫਿਰਦਾ ਬੋਲਾ।
ਅਗਲੀ ਦਾ ਗੋਲਾ, ਤੂੰ ਤਾਂ ਹੋਇਆ ਫਿਰਦਾ ਗੋਲਾ।
ਚਾਹ ਦੇ ਨਾਲ ਤਾਂ ਤਲੀ ਫੀਮ ਦੀ ਲਾਉਣੀ ਪੈਂਦੀ ਐ, ਚਾਹ ਦੇ ਨਾਲ ਤਾਂ ਤਲੀ ਫੀਮ ਦੀ ਲਾਉਣੀ ਪੈਂਦੀ ਐ। ਬਾਬਾ ਮੇਰਾ ਅਮਲੀ ਸਿਗਰਟ ਪਿਆਉਣੀ ਪੈਂਦੀ ਐ। ਬਾਬਾ ਮੇਰਾ
ਬਾਬਾ ਮੇਰਾ ਅਮਲੀ ਸਿੰਘ ਪਿਆਉਣੀ ਪੈਂਦੀ ਐ।
ਓ ਬਾਬਾ ਮੇਰਾ ਅਮਲੀ ਸਿਗਰਟ ਪਿਆਉਣੀ ਪੈਂਦੀ ਐ।
ਪਹਿਲਾਂ ਭੈਣ ਮੇਰੀ ਇਹ ਦੱਸ ਵੀ ਰਾਣੀ ਕੌਣ? ਫਾਹਾ ਲੈ ਕੇ ਕੁੜੀ ਮੁੱਕੀ ਸੀ।
ਇਹਨੂੰ ਨੀ ਪਤਾ ਬਾਬਾ, ਫਿਰ ਇਹਦੀ ਪੁੱਛ ਹੋਰ, ਫੇਰ ਹੋਰ ਆ ਜਾ।
ਫਿਰ ਬਹਿ ਜਾ ਭੈਣੇ ਤੇਰੀ ਨੀ। ਪਹਿਲਾਂ ਰਾਮਦੇਵ।